ਕਹਿੰਦੇ ਨੇ ਕਿ ਜਦੋਂ ਵੀ ਪਰਮਾਤਮਾ ਦਿੰਦਾ, ਛੱਪਰ ਪਾੜ ਕੇ ਦਿੰਦਾ। ਅਜਿਹੇ ਹੀ ਇੱਕ ਹੋਇਆ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਸਾਦਿਕ ਕਸਬੇ ਦੇ ਵਿੱਚ। ਇੱਕ ਲਾਟਰੀ ਨਿਕਲੀ ਆ, ਪਰ ਲਾਟਰੀ ਵਾਲਾ ਵਿਅਕਤੀ ਨਹੀਂ ਮਿਲ ਰਿਹਾ। ਇਸ ਉੱਪਰ ਆ ਪੂਰੀ ਗੱਲਬਾਤ ਕਰਾਂਗੇ, ਕਦੋਂ ਲਾਟਰੀ ਪਾਈ ਸੀ। ਹਾਂਜੀ ਬਾਈ ਜੀ, ਕੀ ਨਾਂ ਤੁਹਾਡੇ?
ਮੇਰਾ ਨਾਮ ਰਾਜੂ ਹੈ ਜੀ, ਰਾਜੂ ਲਾਟਰੀ ਸਟਾਲ ਸਾਦਿਕ।
ਹਾਂਜੀ, ਜਿਹੜੇ ਹੁਣ ਤੁਸੀਂ ਲਾਟਰੀ ਤੁਸੀਂ ਪਾਈ ਸੀ, ਕਦੋਂ ਪਾਈ ਸੀ ਤੇ ਹੁਣ ਕੀ ਬੰਦੇ ਬਾਰੇ ਪਤਾ ਲੱਗ ਰਿਹਾ ਕੁਝ ਕਿ ਨਹੀਂ ਇਹਦਾ?
ਇਹ ਜੀ ਲਗਭਗ ਮੈਂ ਕੰਪਨੀ ਦਾ ਮਤਲਬ ਜਦੋਂ ਮੇਰੀ ਟਿਕਟ ਆਈ ਆ, ਮੇਰੇ ਸਟਾਕਿਸਟ ਤੋਂ ਟਿਕਟ ਆਈ ਆ, ਮੈਂ ਬਿੱਲ ਚੈੱਕ ਕਰਿਆ, ਉਹ ਲਗਭਗ 3 ਤਰੀਕ ਦਾ ਬਿੱਲ ਮੇਰੇ ਨਾਮ ਦਾ ਕੰਪਨੀ ਨੇ ਕੱਟਿਆ ਹੋਇਆ। 3 ਤਰੀਕ ਤੋਂ ਲੈ ਕੇ ਤੇ 6 ਤਰੀਕ ਦਾ ਡਰਾਅ ਸੀ। 3 ਤਰੀਕ ਤੋਂ ਲੈ ਕੇ ਤੇ 6 ਤਰੀਕ ਦੇ ਵਿੱਚ ਵਿੱਚ ਜਿਹੜੀ ਇਹ ਟਿਕਟ ਸੇਲ ਹੋਈ ਹੈ, ਪਰ ਸੇਲ ਮਤਲਬ ਲੈ ਕੇ ਕੌਣ ਗਿਆ ਟਿਕਟ ਇਹ ਨਹੀਂ ਹਾਲੇ ਪਤਾ ਸਾਨੂੰ ਲੱਗ ਸਕਿਆ। ਉਹ ਬੰਦੇ ਦੀ ਅਸੀਂ ਭਾਲ ਕਰ ਰਹੇ ਹਾਂ, ਵੀਡੀਓ ਰਾਹੀਂ ਵੀ, ਚੈਨਲ ਰਾਹੀਂ ਅਸੀਂ ਅਪੀਲ ਕਰਦੇ ਹਾਂ ਸਾਰੇ ਭਰਾਵਾਂ ਨੂੰ ਵੀ, ਜਿੰਨੇ ਵੀ ਭਰਾਵਾਂ ਨੇ ਮੇਰੇ ਕੋਲੋਂ ਟਿਕਟ ਖਰੀਦੀ ਸੀ, ਆਪਣਾ ਆਪਣਾ ਟਿਕਟ ਲੈ ਆਓ, ਚੈੱਕ ਕਰਵਾਓ। ਤੇ ਜਿਹਦਾ 1.5 ਕਰੋੜ ਦਾ ਨਾਮ ਲੱਗਿਆ, ਨੰਬਰ ਸੀਗਾ 974640, ਤੇ ਆਪਣਾ 1.5 ਕਰੋੜ ਰੁਪਏ ਦਾ ਨਾਮ ਆ ਜਿਹੜਾ ਕਲੇਮ ਕਰਵਾਓ, ਪ੍ਰਾਪਤ ਕਰੋ ਆਪਦਾ ਨਾਮ।
ਉਹ ਜਾਣੀ ਕਿ ਉਸ ਤੋਂ ਬਾਅਦ ਤੁਹਾਨੂੰ ਲੱਗ ਰਿਹਾ ਵੀ ਤੁਹਾਡੇ ਕੋਲ ਕੋਈ ਵੀ ਨਹੀਂ ਬੰਦਾ ਆਇਆ ਉਸ ਤੋਂ ਬਾਅਦ, ਕਿਉਂਕਿ ਕਾਫੀ ਕਿੰਨੇ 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 ਦਿਨ ਹੋ ਗਏ ਨਿਕਲੀ ਨੂੰ ਲਾਟਰੀ ਨੂੰ?
ਲਾਟਰੀ ਇਹ ਪਰਸੋਂ ਦਿਨ ਸ਼ਨੀਵਾਰ 6 ਤਰੀਕ ਨੂੰ, 6 ਦਸੰਬਰ ਨੂੰ ਡਰਾਅ ਹੋ ਕੇ ਗਿਆ।
ਤੇ ਕਿੰਨੇ ਦੀ ਹੁੰਦੀ ਲਾਟਰੀ ਇਹ?
ਇਹ 200 ਰੁਪਏ ਦੀ ਟਿਕਟ ਸੀ ਜੀ, 1.5 ਕਰੋੜ ਦਾ ਨਾਮ ਸੀ ਪਹਿਲਾ, ਜੋ ਕਿ ਗਰੰਟਡ ਟੂ ਪਬਲਿਕ ਸੀ, ਜਨਤਾ ਦੇ ਵਿੱਚ ਦਿੱਤੇ ਜਾਣ ਦੀ ਗਰੰਟੀ ਸੀ ਸਰਕਾਰ ਵੱਲੋਂ। ਉਹ ਸਾਡੇ ਕੋਲੋਂ ਪਹਿਲਾ ਨਾਮ ਜਿਹੜਾ ਸਾਡੇ ਕਾਊਂਟਰ ਤੋਂ ਇਸ ਰਾਜੂ ਲਾਟਰੀ ਸਟਾਲ, ਗੁਰੂ ਹਰਸਹਾਏ ਰੋਡ, ਸਾਦਿਕ ਤੋਂ ਹਿੱਟ ਹੋਇਆ ਜੀ।
ਅੱਛਾ, ਜਾਣੀ ਕਿ ਜਦੋਂ ਕਹਿੰਦੇ ਵੀ ਜਿਹੜਾ ਨੰਬਰ ਨਿਕਲਿਆ ਤੁਹਾਡੇ ਕੋਲੋਂ ਇੱਥੇ ਗਿਆ, ਪਰ ਉਹ ਬੰਦਾ ਨਹੀਂ ਮਿਲ ਰਿਹਾ।
ਜੀ, ਬਿਲਕੁਲ, ਮੇਰੇ ਕੋਲੋਂ ਟਿਕਟ ਵਿਕੀ ਹੋਈ ਹੈ, ਪਰ ਹਾਲੇ ਤੱਕ ਬੰਦਾ ਨਹੀਂ ਮਿਲ ਸਕਿਆ ਸਾਨੂੰ। ਅਸੀਂ ਆਪਣੇ ਵੱਲੋਂ ਪੂਰੇ ਸਾਰੀਆਂ ਆਪਦੀਆਂ ਕਾਪੀਆਂ ਰਜਿਸਟਰ ਚੈੱਕ ਕਰ ਰਹੇ ਹਾਂ ਹਜੇ ਵੀ। ਤੇ ਬਾਕੀ ਅਸੀਂ ਵੀਡੀਓ ਰਾਹੀਂ ਵੀ ਇਹੀ ਕਵਾਂਗੇ ਵੀ ਜਿਹੜੇ ਜਿਹੜੇ ਭਰਾਵਾਂ ਨੇ ਵੀ ਸਾਡੇ ਕੋਲੋਂ ਟਿਕਟ ਖਰੀਦੀ ਸੀ, ਆਪਣਾ ਆਪਣਾ ਟਿਕਟ ਲੈ ਕੇ ਆਓ ਤੇ ਕਲੇਮ ਕਰਵਾਓ, ਉਹਦਾ ਇਨਾਮ ਪ੍ਰਾਪਤ ਕਰੋ ਸਾਡੇ ਕੋਲੋਂ।
ਵੇਖਿਆ ਜਾਂਦਾ ਜਦੋਂ ਵੀ ਆਪਾਂ ਲਾਟਰੀ ਖਰੀਦਦੇ ਹਾਂ, ਉਦੋਂ ਸਾਰਾ ਬਾਇਓਡਾਟਾ ਰੱਖਿਆ ਜਾਂਦਾ ਨਾ, ਕਿ ਉਸ ਸਮੇਂ ਕੋਈ ਲਿਖਿਆ ਨਹੀਂ ਗਿਆ, ਕੀ ਕਾਰਨ ਰਿਹਾ ਉਦੋਂ?
ਦੇਖੋ ਜੀ, ਇਹਦੇ ਵਿੱਚ ਵੀਰੇ ਕੀ ਹੁੰਦਾ ਹੈ, ਅਸੀਂ 99% ਜਿਹੜੀ ਟਿਕਟ ਆ ਉਹ ਕਾਪੀ ਤੇ ਆਪਦੇ ਰਜਿਸਟਰ ਤੇ ਨੋਟ ਕਰਦੇ ਹਾਂ, ਮੋਬਾਈਲ ਨੰਬਰ ਨੋਟ ਕਰਦੇ ਹਾਂ, ਨਾਮ ਪਲੱਸ ਪਿੰਡ ਸ਼ਹਿਰ ਅਸੀਂ ਇਹ ਵੀ ਨੋਟ ਕਰਦੇ ਹਾਂ। ਪਰ ਕਈ ਵਾਰੀ ਕੀ ਹੁੰਦਾ ਹੈ ਕਿ ਇਹੋ ਜਿਹੇ ਕੇਸ ਆ ਜਾਂਦੇ ਆ ਕਿ ਜਿਵੇਂ ਕਸਟਮਰ ਆਇਆ, ਵੀਰੇ ਆ ਫੜ ਪੈਸੇ ਤੇ ਟਿਕਟ ਦੇ ਦੇ, ਮੈਂ ਆਪਣੇ ਆਪ ਚੈੱਕ ਕਰ ਲਾਂਗਾ, ਮੇਰੀ ਬੱਸ ਨਿਕਲਦੀ ਆ, ਮੇਰੀ ਟ੍ਰੇਨ ਨਿਕਲਦੀ ਆ, ਮੇਰੇ ਨਾਲ ਦੇ ਮੈਨੂੰ ਉਡੀਕ ਰਹੇ, ਜਲਦੀ ਨਾਲ ਆ ਪੈਸੇ ਫੜ ਲਾ ਤੇ ਟਿਕਟ ਦੇ ਦੇ। ਉਦੋਂ ਫਿਰ ਇਵੇਂ ਦਾ ਕੇਸ ਆਉਂਦਾ ਕਿ ਉਹ ਸਾਨੂੰ ਟਿਕਟ ਦਾ ਪਤਾ ਨਹੀਂ ਲੱਗ ਸਕਦਾ ਵੀ ਇਹ ਕੌਣ ਲੈ ਗਿਆ, ਕੌਣ ਨਹੀਂ ਲੈ ਗਿਆ। ਹੁਣ ਕਈ ਗਾਹਕ ਤਾਂ ਆਪਣੇ ਆਪ ਚੈੱਕ ਕਰ ਲੈਂਦੇ ਆ ਤਾਂ ਸਾਡੇ ਕੋਲੇ ਆ ਜਾਂਦੇ ਆ ਵੀ ਮੈਨੂੰ ਲੱਗਿਆ ਹੋਇਆ। ਹੁਣ ਕਈ ਭਰਾਵਾਂ ਨੂੰ ਚੈੱਕ ਕਰਨੀ ਨਹੀਂ ਆਉਂਦੀ ਹੁੰਦੀ, ਉਹਨਾਂ ਨੂੰ ਇਹ ਹੁੰਦਾ ਵੀ ਚਲੋ ਇਹ ਕਿਹੜਾ ਨਿਕਲਣੀ ਆ ਯਾਰ, ਕੋਈ ਨਹੀਂ ਕਿਤੇ ਫੇਰ ਵਿਖਾ ਲਾਂਗੇ। ਪਰ ਨਹੀਂ, ਪੰਜਾਬ ਸਰਕਾਰ ਦੀ ਗਰੰਟਡ ਲਾਟਰੀ ਹੈ, ਇਹ ਨਿਕਲਣੀ ਹੀ ਨਿਕਲਣੀ ਹੈ।
ਇਹਦੇ ਵਿੱਚ ਹੁਣ ਗੱਲ ਕਰੀਏ, ਕਿੰਨਾ ਟਾਈਮ ਤੁਹਾਡੇ ਨਾਲ ਸੰਪਰਕ ਕਰਦੇ, ਕਿਉਂਕਿ ਸਮਾਂ ਰੱਖਿਆ ਜਾਂਦਾ ਹੋਊ, ਇੰਨੇ ਸਮੇਂ ਵਿੱਚ ਕਰ ਸਕਦੇ ਆ ਜਾਂ ਉਸ ਤੋਂ ਬਾਅਦ ਇਹ ਫਿਰ ਨਹੀਂ ਮਿਲੂਗਾ?
ਬਿਲਕੁਲ ਜੀ ਬਿਲਕੁਲ, ਇਸ ਦੇ ਵਿੱਚ 30 ਦਿਨ ਦਾ ਟਾਈਮ ਹੁੰਦਾ ਜੀ ਕਲੇਮ ਲੈਣ ਦਾ। 6 ਤਰੀਕ ਨੂੰ ਡਰਾਅ ਹੋ ਕੇ ਗਿਆ, ਅਗਲੀ 5 ਜਾਂ 6 ਤੱਕ ਬੰਦਾ ਸਾਡੇ ਤੋਂ ਕਲੇਮ ਲੈ ਸਕਦਾ।
ਜਾਣੀ ਉਸ ਤੋਂ ਬਾਅਦ ਨਹੀਂ ਫਿਰ ਕਲੇਮ ਮਿਲੇਗਾ?
ਨਹੀਂ, ਉਸ ਤੋਂ ਬਾਅਦ ਨਹੀਂ ਮਿਲੂਗਾ, ਅਗਲੀ 6 ਤੱਕ ਹੀ 1 ਮਹੀਨੇ ਦੇ ਵਿੱਚ ਵਿੱਚ ਉਹਨੇ ਕਲੇਮ ਕਰਾਣੀ ਹੈ। ਪਰ ਸਾਨੂੰ ਬੇਸਬਰੀ ਨਾਲ ਉਡੀਕ ਆ ਕਿ ਬੰਦਾ ਜਲਦੀ ਤੋਂ ਜਲਦੀ ਸਾਡੇ ਸਾਹਮਣੇ ਆਵੇ, ਸਾਡੇ ਕੋਲੇ ਆਵੇ, ਅਸੀਂ ਉਹਦਾ ਮੂੰਹ ਮਿੱਠਾ ਕਰਵਾਈਏ, ਉਹ ਸਾਡਾ ਮੂੰਹ ਮਿੱਠਾ ਕਰਵਾਏ ਤੇ ਸਾਡੀਆਂ ਜਿਹੜੀਆਂ ਖੁਸ਼ੀਆਂ ਹੋਰ ਵੱਧ ਜਾਣ।
ਸੋ ਇਹ ਸਾਦਕ ਦੇ ਵਿੱਚ ਮਸਲਾ ਸਾਹਮਣੇ ਆਇਆ, 1.5 ਕਰੋੜ ਦੀ ਲਾਟਰੀ ਨਿਕਲੀ ਹੈ ਪਰ ਲਾਟਰੀ ਵਾਲਾ ਸ਼ਖਸ ਹਜੇ ਨਹੀਂ ਮਿਲ ਰਿਹਾ। ਜੇਕਰ ਇਹ ਵੀਡੀਓ ਦੇਖ ਰਿਹਾ ਤਾਂ ਉਹ ਇੱਥੇ ਆ ਕੇ ਸੰਪਰਕ ਕਰੇ ਅਤੇ ਜਿਹੜਾ ਪ੍ਰਾਪਤ ਕਰੇ, ਕਿਉਂਕਿ 30 ਦਿਨਾਂ ਦਾ ਸਮਾਂ, 30 ਦਿਨਾਂ ਦੇ ਬਾਅਦ ਫਿਰ ਇਹ ਜਿਹੜੀ ਲਾਟਰੀ ਨਹੀਂ ਮਿਲੇਗੀ। ਸਾਦਕ ਤੋਂ jagbani ਟੀਵੀ ਲਈ ਜਗਤਾਰ ਸਿੰਘ।